ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪਾਂ ਰੋਜ਼ ਦੀ ਤਰ੍ਹਾਂ ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਪੜ੍ਹ ਰਹੇ ਹਾਂ ਤੇ ਅੱਗੇ ਚੱਲ ਰਹੇ ਹਾਂ। ਹੁਣ ਗੁਰੂ ਮਹਾਰਾਜ ਜੀ ਪਾਉਂਟਾ ਸਾਹਿਬ ਰਹਿਣ ਲੱਗੇ ਨੇ। ਉੱਥੇ ਦੂਰ ਦੁਰੇਡੇ ਤੋਂ ਸੰਗਤਾਂ ਆਉਂਦੀਆਂ ਨੇ ਤੇ ਉਹਨਾਂ ਦੇ ਦਰਸ਼ਨ ਕਰਕੇ ਧੰਨ ਹੁੰਦੀਆਂ ਨੇ। ਫਤਿਹ ਸ਼ਾਹ ਨੂੰ ਜਦ ਇਹ ਚੀਜ਼ ਦੀ ਖਬਰ ਮਿਲਦੀ ਹੈ, ਉਹਨਾਂ ਦੇ ਦਿਲ 'ਚ ਵੀ ਵਿਚਾਰ ਆਉਂਦੀ ਹੈ ਕਿ ਮੈਂ ਵੀ ਜਾ ਕੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰ ਆਵਾਂ। ਫਤਿਹ ਸ਼ਾਹ ਆਪਣੇ ਸਾਜੋ ਸਮਾਨ, ਆਪਣੀ ਸੈਨਾ ਨੂੰ ਨਾਲ ਲੈ ਕੇ, ਗੁਰੂ ਮਹਾਰਾਜ ਜੀ ਨੂੰ ਚੀਜ਼ਾਂ ਅਰਪਣ ਕਰਨ ਵਾਲੀਆਂ ਨਾਲ ਲੈ ਕੇ ਉੱਥੇ ਪਹੁੰਚਦਾ ਹੈ ਤੇ ਗੁਰੂ ਮਹਾਰਾਜ ਨੂੰ ਜਦੋਂ ਖਬਰ ਮਿਲਦੀ ਹੈ, ਉਹ ਭਾਈ ਸੰਗੋਦਾਸ ਨੂੰ ਕਹਿੰਦੇ ਨੇ ਕਿ ਇਹਨਾਂ ਦਾ ਰਹਿਣ ਬਸੇਰਾ ਕਰ ਦਿਓ। ਉਹ ਆਉਂਦਾ ਤੇ ਉਹਨਾਂ ਨੂੰ ਟਾਈਮ ਜਦੋਂ ਸ਼ਾਮ ਦੇ ਟਾਈਮ ਦੀਵਾਨ ਲੱਗਦਾ ਹੈ ਤੇ ਗੁਰੂ ਮਹਾਰਾਜ ਜੀ ਦੇ ਉਹ ਦਰਸ਼ਨ ਕਰਕੇ ਆਪਣੇ ਆਪ ਨੂੰ ਧੰਨ ਹੋ ਜਾਂਦਾ ਹੈ ਤੇ ਉਹਨਾਂ ਅੱਗੇ ਭੇਟਾ ਕਰਦਾ ਹੈ ਤੇ ਉਹਨਾਂ ਦਾ ਤੇਜ ਪ੍ਰਤਾਪ ਵੇਖ ਕੇ ਉਹਨਾਂ ਵੱਲ ਵੇਖ ਨਹੀਂ ਪਾਉਂਦਾ ਤੇ ਉਹਨਾਂ ਦੀ ਸੂਰਬੀਰਤਾ ਤੇ ਹੁਲ ਡੋਲ ਨੂੰ ਦੇਖ ਕੇ ਆਪਣੇ ਆਪ ਨੂੰ ਸਮਝਦਾ ਹੈ ਕਿ ਧੰਨ ਹੈ ਗੁਰੂ ਗੋਬਿੰਦ ਸਿੰਘ ਜੀ, ਧੰਨ ਹੈ। ਆਪਣੇ ਆਪ ਉਹਨਾਂ ਦੇ ਮੂੰਹ ਦੇ ਵਿੱਚੋਂ ਇਹ ਬਚਨ ਨਿਕਲ ਜਾਂਦੇ ਨੇ। ਇਸ ਤਰ੍ਹਾਂ ਉਹ ਦੇਖ ਕੇ ਵਾਪਸ ਦੀਵਾਨ ਵਿੱਚ ਬੈਠ ਜਾਂਦਾ ਹੈ ਤੇ ਦਰਸ਼ਨ ਕਰਕੇ ਚਲਾ ਜਾਂਦਾ ਹੈ। ਉੱਥੇ ਉਹ ਦੋ ਪਹਿਰ ਰਹਿੰਦਾ ਹੈ ਤੇ ਗੁਰੂ ਮਹਾਰਾਜ ਜੀ ਤੋਂ ਜਾਣ ਦੀ ਆਗਿਆ ਲੈਂਦਾ ਹੈ। ਗੁਰੂ ਮਹਾਰਾਜ ਜੀ ਕਹਿੰਦੇ ਨੇ, ਤੁਸੀਂ 2-4 ਦਿਨ ਹਲੇ ਹੋਰ ਠਹਿਰੋ। ਗੁਰੂ ਮਹਾਰਾਜ ਚਾਹੁੰਦੇ ਸੀਗੇ ਕਿ ਇਹਨਾਂ ਦੀ ਸੁਲ੍ਹਾ ਹੋ ਜਾਵੇ, ਨਾਹਣ ਦੇ ਰਾਜੇ ਜੋ ਮੇਦਨੀ ਪ੍ਰਕਾਸ਼ ਸੀਗਾ ਉਹਨਾਂ ਨਾਲ ਇਹਨਾਂ ਦੀ ਸੁਲ੍ਹਾ ਹੋ ਜਾਵੇ। ਗੁਰੂ ਮਹਾਰਾਜ ਜੀ ਮਾਮਾ ਕਿਰਪਾਲ ਦਾਸ ਨੂੰ ਕਹਿੰਦੇ ਨੇ ਕਿ ਤੁਸੀਂ ਜਾ ਕੇ ਫਤਿਹ ਸ਼ਾਹ ਨੂੰ ਕਹੋ ਕਿ ਜੋ ਵੈਰ ਵਿਰੋਧ ਹੈ ਇਹ ਕੋਈ ਵਧੀਆ ਚੀਜ਼ਾਂ ਨਹੀਂ, ਇਹਦੇ ਨਾਲ ਕੋਈ ਲਾਭ ਨਹੀਂ ਹੁੰਦਾ, ਸਾਨੂੰ ਇਹ ਨਹੀਂ ਕਰਨਾ ਚਾਹੀਦਾ, ਇਸ ਨੂੰ ਛੱਡ ਦਿਓ, ਪ੍ਰੇਮ ਤੇ ਪਿਆਰ ਨਾਲ ਮਿਲ ਕੇ ਰਹਿਣਾ ਚਾਹੀਦਾ ਹੈ। ਕਿਰਪਾਲ ਦਾਸ ਜੀ ਮਾਮਾ ਜੀ ਉਹਨਾਂ ਨੂੰ ਸਮਝਾਉਂਦੇ ਨੇ ਫਤਿਹ ਸ਼ਾਹ ਨੂੰ। ਉਹ ਕਹਿੰਦੇ ਸਾਨੂੰ ਗੁਰੂ ਮਹਾਰਾਜ ਜੀ ਜਿਵੇਂ ਕਹਿਣਗੇ ਅਸੀਂ ਉਸੇ ਤਰ੍ਹਾਂ ਹੀ ਕਰ ਲਵਾਂਗੇ। ਇਸ ਤਰ੍ਹਾਂ ਗੁਰੂ ਮਹਾਰਾਜ ਜੀ ਸੰਗੋਦਾਸ ਨੂੰ ਕਹਿੰਦੇ ਨੇ ਕਿ ਤੁਸੀਂ ਜਾ ਕੇ ਮੇਦਨੀ ਪ੍ਰਕਾਸ਼ ਨੂੰ ਸੁਨੇਹਾ ਭੇਜੋ, ਗੁਰੂ ਮਹਾਰਾਜ ਨੇ ਤੁਹਾਨੂੰ ਯਾਦ ਕੀਤਾ ਹੈ ਤੇ ਜਾ ਕੇ ਉਹਨਾਂ ਨੂੰ ਸਾਰੀ ਗੱਲ ਦੱਸੋ ਇਸ ਤਰ੍ਹਾਂ ਕਿ ਫਤਿਹ ਸ਼ਾਹ ਆਪਣੀਆਂ ਸਾਰੀਆਂ ਪੁਰਾਣੀਆਂ ਗੱਲਾਂ ਭੁੱਲਣ ਨੂੰ ਤਿਆਰ ਹੈ, ਕਿ ਤੁਸੀਂ ਵੀ ਇਹ ਗੱਲਾਂ ਛੱਡ ਦਿਓ। ਇਸ ਤਰ੍ਹਾਂ ਮੇਦਨੀ ਪ੍ਰਕਾਸ਼ ਜਦ ਪਾਉਂਟਾ ਸਾਹਿਬ ਪਹੁੰਚਦਾ ਹੈ ਤਾਂ ਗੁਰੂ ਮਹਾਰਾਜ ਜੀ ਦੇ ਅੱਗੇ ਨਤਮਸਤਕ ਹੁੰਦਾ ਹੈ ਤੇ ਗੁਰੂ ਮਹਾਰਾਜ ਜੀ ਉਹਨਾਂ ਨੂੰ ਸਮਝਾਉਂਦੇ ਹਨ ਕਿ ਇਹਨਾਂ ਚੀਜ਼ਾਂ ਦੇ ਵਿੱਚ ਕੋਈ ਬਾਹਲਾ ਫਾਇਦਾ ਨਹੀਂ ਹੁੰਦਾ, ਇਹ ਬੁਰਾਈ ਦਾ ਘਰ ਹੈ, ਕ੍ਰੋਧ ਵਿੱਚ ਤੇ ਲੜਾਈ ਵਿੱਚ ਕਿਸੇ ਨੇ ਕੁਝ ਖੱਟਿਆ ਨਹੀਂ, ਇਹਨਾਂ ਚੀਜ਼ਾਂ ਨੂੰ ਛੱਡ ਦਿਓ। ਮੇਦਨੀ ਪ੍ਰਕਾਸ਼ ਕਹਿੰਦਾ ਹੈ, ਗੁਰੂ ਮਹਾਰਾਜ ਜੀ ਜਿਸ ਤਰ੍ਹਾਂ ਤੁਸੀਂ ਆਗਿਆ ਕਰੋਗੇ ਮੈਂ ਉਸੇ ਤਰ੍ਹਾਂ ਹੀ ਹਾਂ। ਇਸ ਤਰ੍ਹਾਂ ਉਹਨਾਂ ਦੀ ਦੋਨਾਂ ਦੀ ਸੁਲ੍ਹਾ ਗੁਰੂ ਮਹਾਰਾਜ ਜੀ ਕਰਵਾਉਂਦੇ ਨੇ ਤੇ ਕਹਿੰਦੇ ਨੇ ਜੱਫੀ ਪਾ ਕੇ ਮਿਲੋ ਤੇ ਚੰਗੇ ਕਰਮਾਂ ਦੀ ਅੱਗੇ ਸੇਧ ਕਰੋ। ਇਸੇ ਤਰ੍ਹਾਂ ਉਹ ਦੋਨੇ ਆਪਸ ਵਿੱਚ ਮਿਲਦੇ ਨੇ, ਭਾਈਚਾਰਕ ਸਾਂਝ ਹੋ ਜਾਂਦੀ ਹੈ। ਤੇ ਦੂਜੇ ਦਿਨ ਸੁਬਾਹ ਉੱਠਦੇ ਨੇ ਤੇ ਗੁਰੂ ਮਹਾਰਾਜ ਜੀ ਰਾਜਿਆਂ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਲਈ ਚਲੇ ਜਾਂਦੇ ਨੇ। ਗੁਰੂ ਮਹਾਰਾਜ ਜੀ ਕਦੇ ਹਾਥੀ ਤੇ ਸ਼ਿਕਾਰ ਕਰਨ ਜਾਂਦੇ ਸੀ, ਕਦੇ ਘੋੜਿਆਂ ਤੇ ਚੜ੍ਹ ਜਾਂਦੇ ਸੀ। ਇਸ ਤਰ੍ਹਾਂ ਗੁਰੂ ਮਹਾਰਾਜ ਜੀ ਹਾਥੀ ਤੇ ਬਹਿੰਦੇ ਨੇ ਤੇ ਸ਼ਿਕਾਰ ਕਰਨ ਚਲੇ ਜਾਂਦੇ ਨੇ ਤੇ ਸ਼ਿਕਾਰ ਖੇਡਦੇ ਖੇਡਦੇ ਸੰਧਿਆ ਹੋ ਜਾਂਦੀ ਹੈ ਤੇ ਇੱਕ Sikh ਆਣ ਕੇ ਗੁਰੂ ਮਹਾਰਾਜ ਜੀ ਨੂੰ ਕਹਿੰਦਾ ਹੈ ਕਿ ਇੱਥੇ ਬਹੁਤ ਵੱਡਾ ਸ਼ੇਰ ਰਹਿੰਦਾ ਹੈ, ਉਹ ਸਾਰੇ ਜੰਗਲ ਦੇ ਜਾਨਵਰਾਂ ਨੂੰ ਘਾਇਲ ਕਰ ਦਿੰਦਾ ਹੈ ਤੇ ਸਾਨੂੰ ਉਸ ਦਾ ਸ਼ਿਕਾਰ ਕਰਨਾ ਚਾਹੀਦਾ ਹੈ। ਤੇ ਗੁਰੂ ਮਹਾਰਾਜ ਜੀ ਕਹਿੰਦੇ ਨੇ ਹੁਣ ਸੰਧਿਆ ਦਾ ਵੇਲਾ ਹੋ ਚੁੱਕਿਆ ਹੈ, ਹੁਣ ਅਸੀਂ ਵਾਪਸ ਪਤਰਾਂਗੇ, ਤੁਸੀਂ ਜਗ੍ਹਾ ਤੇ ਟਿਕਾਣਾ ਦੇਖ ਲਓ, ਅਸੀਂ ਕੱਲ੍ਹ ਉਸ ਦਾ ਸ਼ਿਕਾਰ ਕਰਾਂਗੇ। ਇਸੇ ਤਰ੍ਹਾਂ ਗੁਰੂ ਮਹਾਰਾਜ ਜੀ ਮਾਮਾ ਕਿਰਪਾਲ ਦਾਸ ਜੀ ਨੂੰ ਕਹਿੰਦੇ ਨੇ ਤੇ ਆਗਿਆ ਲੈ ਕੇ ਸਾਰੇ ਰਾਜੇ ਤੇ ਗੁਰੂ ਮਹਾਰਾਜ ਜੀ ਵਾਪਸ ਆ ਜਾਂਦੇ ਨੇ। ਸਵੇਰ ਚੜ੍ਹਦਿਆਂ ਹੀ ਗੁਰੂ ਮਹਾਰਾਜ ਜੀ ਸ਼ਿਕਾਰ ਦੀ ਤਿਆਰੀ ਕਰਨ ਲੱਗ ਜਾਂਦੇ ਨੇ ਤੇ ਆਪਣੇ ਸ਼ਸਤਰ ਲੈ ਲੈਂਦੇ ਨੇ ਤੇ ਰਾਜੇ ਵੀ ਆਪੋ ਆਪਣੀਆਂ ਤਿਆਰੀਆਂ ਖਿੱਚ ਲੈਂਦੇ ਨੇ। ਸ਼ੇਰ ਬਹੁਤ ਹੀ ਖੂਨਖਾਰ ਤੇ ਵੱਡਾ ਸ਼ੇਰ ਸੀ ਜਿਹੜਾ ਕਿ ਹੁਣ ਗੁਰੂ ਮਹਾਰਾਜ ਜੀ ਨੇ ਉਹਨਾਂ ਦਾ ਸ਼ਿਕਾਰ ਕਰਨਾ। ਇਸ ਤਰ੍ਹਾਂ ਉਹ ਜਗ੍ਹਾ ਤੇ ਜਾ ਕੇ ਸਾਰੇ ਪਾਸੇ ਘੇਰਾ ਪਾ ਲੈਂਦੇ ਨੇ ਤੇ ਆਪਣੇ ਆਪਣੇ ਤੀਰਾਂ ਦੀ ਵਰਖਾ ਕਰਦੇ ਨੇ, ਸ਼ੇਰ ਨਹੀਂ ਨਿਕਲਦਾ। ਤੇ ਗੁਰੂ ਮਹਾਰਾਜ ਜੀ ਨੂੰ ਜਦੋਂ ਸ਼ੇਰ ਦਿਖਾਈ ਦਿੰਦਾ ਹੈ ਤੇ ਉਹ ਕਹਿੰਦਾ ਹੈ ਕਿ ਕੋਈ ਵੀ ਰਾਜਾ ਜਾ ਕੇ ਇਸ ਦਾ ਸ਼ਿਕਾਰ ਕਰ ਸਕਦਾ ਹੈ, ਜੋ ਚਾਹਵੇ, ਉਸ ਦੀ ਵੀਰਤਾ ਦੀ ਪੂਰੇ ਏਰੀਏ ਦੇ ਵਿੱਚ ਸੁਣਵਾਈ ਹੋਵੇਗੀ ਤੇ ਕੋਈ ਵੀ ਅੱਗੇ ਨਹੀਂ ਵੱਧਦਾ। ਉਹ ਸ਼ੇਰ ਬਹੁਤ ਹੀ ਵੱਡਾ ਤੇ ਖੂਨਖਾਰ ਹੁੰਦਾ ਹੈ, ਉਹਨੂੰ ਵੇਖ ਕੇ ਸਭ ਡਰ ਜਾਂਦੇ ਨੇ। ਜਦੋਂ ਕੋਈ ਨਹੀਂ ਉਤਰਦਾ ਤਾਂ ਗੁਰੂ ਮਹਾਰਾਜ ਜੀ ਹਾਥੀ ਤੋਂ ਥੱਲੇ ਉਤਰਦੇ ਨੇ ਤੇ ਆਪਣੀ ਢਾਲ ਤੇ ਕਿਰਪਾਨ ਲੈ ਕੇ ਗੁਰੂ ਮਹਾਰਾਜ ਜੀ ਸ਼ੇਰ ਵੱਲ ਨੂੰ ਇਸ ਤਰ੍ਹਾਂ ਦੌੜਦੇ ਨੇ, ਸ਼ੇਰ ਵੀ ਆਪਣੇ ਜ਼ੋਰ ਨਾਲ ਫੁੱਲ ਸਪੀਡ ਨਾਲ ਗੁਰੂ ਮਹਾਰਾਜ ਜੀ ਤੇ ਆਪਣਾ ਵਾਰ ਕਰਦਾ ਹੈ ਤੇ ਗੁਰੂ ਮਹਾਰਾਜ ਜੀ ਪਹਿਲੀ ਢਾਲ ਨਾਲ ਉਸ ਦੇ ਪੰਜਿਆਂ ਨੂੰ ਰੱਖ ਕੇ ਥੱਲੇ ਦੀ ਇਹੋ ਜਿਹਾ ਵਾਰ ਕਰਦੇ ਨੇ ਕਿ ਉਸ ਨੂੰ ਦੋ ਫਾੜ ਕਰ ਦਿੰਦੇ ਨੇ। ਇਸੇ ਤਰ੍ਹਾਂ ਸਭ ਰਾਜਿਆਂ ਦੇ ਮੂੰਹ ਵਿੱਚੋਂ ਨਿਕਲਦਾ ਹੈ ਕਿ ਧੰਨ ਹੋ, ਧੰਨ ਹੋ ਗੁਰੂ ਮਹਾਰਾਜ ਜੀ। ਗੁਰੂ ਮਹਾਰਾਜ ਜੀ ਨੂੰ ਦੇਖ ਕੇ ਸਭ ਚੌਂਕ ਜਾਂਦੇ ਨੇ ਕਿ ਕਿੰਨੇ ਹੀ ਸੌਖੇ ਤਰੀਕੇ ਨਾਲ ਇਹਨਾਂ ਨੇ ਸ਼ੇਰ ਨੂੰ ਦੋ ਫਾੜ ਕਰ ਦਿੱਤਾ ਹੈ।
ਤੇ ਗੁਰੂ ਮਹਾਰਾਜ ਜੀ ਉੱਥੇ ਸੰਗਤਾਂ ਨੂੰ ਇਹ ਗੱਲ ਵੀ ਦੱਸਦੇ ਨੇ ਕਿ ਇਹ ਜਿਹੜਾ ਸ਼ੇਰ ਸੀਗਾ, ਇਹ ਪਾਂਡਵਾਂ ਦੀ ਕੁੱਲ ਚੋਂ ਸੀਗਾ, ਇਹ ਕਦੇ ਕੋਈ ਜਨਮ ਲੈਂਦਾ ਸੀ, ਕੋਈ ਲੈਂਦਾ ਸੀ। ਅੱਜ ਇਸ ਦਾ ਜਨਮ ਮਰਨ ਕੱਟਿਆ ਗਿਆ ਹੈ, ਇਸ ਦਾ ਉਧਾਰ ਹੋ ਗਿਆ ਹੈ। ਗੁਰੂ ਮਹਾਰਾਜ ਜੀ ਦੇ ਬਚਨ ਸੁਣ ਕੇ ਸਭ ਰਾਜੇ ਦੰਗ ਰਹਿ ਜਾਂਦੇ ਨੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਸਭ ਕੁਝ ਜਾਣਦੇ ਸੀ। ਇਸ ਤਰ੍ਹਾਂ ਸਭ ਨਤਮਸਤਕ ਹੋ ਕੇ ਸ਼ਿਕਾਰ ਨੂੰ ਮਾਰ ਕੇ, ਸ਼ੇਰ ਨੂੰ ਮਾਰ ਕੇ ਸਭ ਆਪੋ ਆਪਣੇ ਘਰੇ ਆ ਜਾਂਦੇ ਨੇ। ਹੁਣ ਅੱਗੇ ਪੜਾਂਗੇ ਕੱਲ੍ਹ ਨੂੰ, ਇਸ ਤੋਂ ਅੱਗੇ ਕੀ ਹੁੰਦਾ ਹੈ ਗੁਰੂ ਮਹਾਰਾਜ ਜੀ। ਤੇ ਇਸ ਤਰ੍ਹਾਂ ਆਪਣੀ ਆਗਿਆ ਲੈ ਕੇ ਫਤਿਹ ਸ਼ਾਹ ਵੀ ਵਾਪਸ ਚਲਿਆ ਜਾਂਦਾ ਹੈ। ਕੱਲ੍ਹ ਨੂੰ ਪੜਾਂਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰ ਪੇਜ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਫੋਲੋ ਜ਼ਰੂਰ ਕਰੀ ਜਾਓ, ਤਾਂ ਕਿ ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਸਭ ਨੂੰ ਪਤਾ ਲੱਗ ਸਕੇ।